ਗੜ੍ਹੀ ਚਮਕੌਰ ਦੀ ਕਰਾਂ ਮੈਂ ਗੱਲ ਕੀ, ਸ਼ਹੀਦ ਹੋਏ ਨੇ ਅਜੀਤ ਜੁਝਾਰ ਜਦੋਂ। ਰੁੱਖ ਹਵਾ ਨੇ ਉਦੋਂ ਸੀ ਮੋੜ ਲਿਆ, ਗੁਰੂ ਗੋਬਿੰਦ ਨੇ ਵਾਰਿਆ ਪਰਿਵਾਰ ਜਦੋਂ। ਵਿੱਚ ਦਿੱਲੀ ਸੀ ਪਿਤਾ ਜੀ ਕੁਰਬਾਨ ਕੀਤੇ, ਕਸ਼ਮੀਰੀ ਪੰਡਤ ਸੀ ਕੀਤਾ ਸਵਾਲ ਜਦੋਂ। ਨਾਲ ਛਾਤੀ ਦੇ ਸੁੱਤੇ ਸੀ ਲਾਲ ਦੋਵੇਂ, ਠੰਡਾ ਬੁਰਜ ਸੀ ਹੋਇਆ ਲਾਲ ਉਦੋਂ। ਠੰਡ ਪੋਹ ਦੀ ਪਈ ਸੀ ਉਦੋਂ ਫਿੱਕੀ, ਮਾਤਾ ਗੁਜਰੀ ਸੀ ਲਾਲਾਂ ਦੇ ਨਾਲ ਜਦੋਂ। ਉਦੋਂ ਰੱਬ ਵੀ ਵੇਖ ਕੇ ਰੋ ਪਿਆ ਸੀ, ਕੀਤੀ ਮਾਤਾ ਨੇ ਲਾਲਾਂ ਦੀ ਭਾਲ ਜਦੋਂ। ਸੁਣਿਆ ਮਾਤਾ ਨੇ ਲਾਲ ਸ਼ਹੀਦ ਹੋਏ, ਪਾਈ ਮਾਤਾ ਨੇ ਸ਼ਹੀਦੀ ਵੀ ਨਾਲ ਉਦੋਂ। ਸਾਰਾ ਪਰਿਵਾਰ ਸੀ ਮਜੀਦਿਆ ਵਾਰ ਦਿੱਤਾ, ਗੜ੍ਹੀ ਚਮਕੌਰ ਸੀ ਆਇਆ ਭੁਚਾਲ ਜਦੋਂ। ਗੜ੍ਹੀ ਚਮਕੌਰ ਸੀ ਆਇਆ ਭੁਚਾਲ ਜਦੋਂ।